ਇਹ ਨੇ ਪੂਜਾ ਸੰਘਾ, 19 ਕੁਇੰਟਲ 17 ਕਿਲੋ ਵਜਨ ਆ ਇਹਨਾਂ ਦਾ। ਕੱਚਾ ਕੋਠਾ ਸੀ ਤੇ ਕੱਚੇ ਕੋਠੇ ਤੇ ਚੜ੍ਹ ਕੇ ਡਾਂਸ ਕਰਿਆ ਕਰਦੀ ਸੀ ਤੇ ਇੱਕ ਦਿਨ ਉਹ ਕੱਚਾ ਕੋਠਾ ਢਹਿ ਗਿਆ। ਹਜੇ ਵੀ ਨਹੀਂ ਪਹਿਚਾਣਿਆ? ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦੀ ਓਰੀਜਨਲ ਵੀਡੀਓ ਜਿਸ ਨੇ ਇਹਨਾਂ ਨੂੰ ਫੇਮਸ ਕੀਤਾ ਸੀ। ਉਹ ਵੀਡੀਓ ਪਾਉਣ ਤੋਂ ਬਾਅਦ ਇਹ ਰਾਤੋਂ ਰਾਤ ਵਾਇਰਲ ਹੋ ਗਏ ਸੀ ਤੇ ਬਹੁਤ ਸਾਰੇ ਦਾਨੀ ਸੱਜਣਾ ਨੇ ਆਪਣੀ ਜੇਬ ਖਾਲੀ ਕਰਕੇ ਇਹਨਾਂ ਨੂੰ ਪੈਸੇ ਵੀ ਪਾਏ ਸੀ।
ਗੁਰੀ, ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ, ਡਿੱਗ ਗਿਆ। ਕੱਚੇ ਕੋਠੇ ਆ, ਸਾਡੇ ਕੋਲ ਸਾਧਨ ਹੈ ਨਹੀਂ ਵੀ ਅਸੀਂ ਇੰਨੇ ਪੈਸੇ ਇਹਦੇ ਤੇ ਲਾ ਸਕੀਏ।
ਕਮਾਈ ਦਾ ਕੋਈ ਸਾਧਨ ਨਹੀਂ ਸਾਡਾ।
ਹਾਂਜੀ, ਇਹ ਇਹਨਾਂ ਦੀ ਪਹਿਲੀ ਵੀਡੀਓ ਸੀ ਜਿਹੜੀ ਵਾਇਰਲ ਹੋਈ ਸੀ। ਬਾਕੀ ਰੀਲਾਂ ਵਾਲਿਆਂ ਨੇ ਵੀ ਬਹੁਤ ਸਿੰਪਥੀ ਦਿਖਾਈ ਸੀ, ਬਹੁਤ ਸ਼ੇਅਰ ਕੀਤੀ ਸੀਗੀ ਤੇ ਬਹੁਤ ਪੈਸਾ ਆਇਆ ਸੀ ਇਹਨਾਂ ਨੂੰ। ਤੇ ਕੋਠਾ ਨਵਾਂ ਪਾਇਆ ਤਾਂ ਨਹੀਂ ਤੀ ਇਹਨਾਂ ਨੇ ਕੋਈ ਵੀਡੀਓ ਦਿਖਾਈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਵੀਡੀਓ ਪਾਈ ਸੀ ਆਈਫੋਨ ਨਵਾਂ 15 ਲੈ ਕੇ। ਚਲੋ ਉਹ ਗੱਲਾਂ ਹੋ ਨਿਬੜੀਆਂ। ਹੁਣ ਕਿਆ ਹੋਇਆ, ਇਹ ਮੈਡਮ ਦਾ ਸੀ ਦੂਸਰਾ ਵਿਆਹ। ਦੂਸਰੇ ਵਿਆਹ ਤੋਂ ਬਾਅਦ ਜਿਹੜਾ ਮੁੰਡਾ ਸੀਗਾ, ਜਿਹਦੀ ਨਾਲ ਪਹਿਲਾਂ ਵੀਡੀਓ ਪਾਇਆ ਕਰਦੀ ਸੀ, ਉਹ ਕਹਿੰਦੇ ਕਿ ਨਸ਼ੇ ਪੱਤੇ ਬਹੁਤ ਕਰਨ ਲੱਗ ਪਿਆ ਸੀ ਜਦੋਂ ਪੈਸਾ ਜ਼ਿਆਦਾ ਆ ਗਿਆ। ਤੇ ਉਹ ਨਸ਼ੇ ਪੱਤੇ ਜ਼ਿਆਦਾ ਕਰਦਾ ਸੀ ਤੇ ਨਸ਼ੇ ਪੱਤੇ ਜ਼ਿਆਦਾ ਕਰਨ ਕਰਕੇ ਪੂਜਾ ਸੰਘਾ ਜੀ ਨੇ ਉਹਨਾਂ ਨੂੰ ਡਿਵੋਰਸ ਦੇ ਦਿੱਤਾ। ਡਿਵੋਰਸ ਦੇਣ ਤੋਂ ਬਾਅਦ ਹੁਣ ਪੂਜਾ ਸੰਘਾ ਜੀ ਨੇ ਆਪਣੀ ਤੀਸਰੀ ਮੈਰਿਜ ਕਰ ਲਈ ਹੈ।
ਹਨਾ, ਕਿਹਨਾਂ ਦੇ ਫੜ ਲੈਣੇ ਮੂੰਹ ਅਸੀਂ ਇੱਦਾਂ। ਤੇ ਫਿਰ ਉਸ ਟਾਈਮ ਤਾਂ ਪਤਾ ਲੱਗਣ ਲੱਗ ਪਿਆ ਸੀ ਯਾਰ, ਹਾਂ, ਜ਼ਿੰਦਗੀ ਹੁਣ ਚਲਾਉਣੀ ਪੈਣੀ ਆਪਣੇ ਆਪ ਹੀ ਇਕੱਲੇ।